Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਅੱਜ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦਾ 80ਵਾਂ 97ਵਾਂ ਦਿਵਸ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਮੀਰੀ ਪੀਰੀ ਦੀਵਾਨ ਹਾਲ ਵਿੱਚ ਮਨਾਇਆ ਗਿਆ, ਜਿਸ ਵਿੱਚ ਪ੍ਰਧਾਨ ਕੰਵਰ ਸਿੰਘ ਚੜ੍ਹਤ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨਾਲ ਭਾਈ ਮਨਜੀਤ ਸਿੰਘ, ਗੁਰਪ੍ਰਤਾਪ ਸਿੰਘ ਵੰਡਾਲਾ, ਜਸਬੀਰ ਸਿੰਘ ਰੋਡੇ ਤੋਂ ਇਲਾਵਾ ਸਿੱਖ ਪੰਥਕ ਦੇ ਆਗੂ ਸਹਿਬਾਨ ਵੀ ਸ਼ਾਮਿਲ ਸਨ। ਇਸ ਸਥਾਪਨਾ ਵਿੱਚ ਸੂਬੇ ਭਰ ਤੋਂ ਇਲਾਵਾ ਵਿਦੇਸ਼ੀ ਫੈਡਰੇਸ਼ਨ ਵੀਰ ਵੀ ਪਹੁੰਚੇ ਸਨ। ਇਸ ਮੌਕੇ ਤੇ ਸੂਬੇ ਭਰ ਵਿੱਚ ਸਿੱਖੀ ਸਰੂਪ ਵਿੱਚ ਦੁਬਾਰਾ ਨੌਜਵਾਨਾਂ ਨੂੰ ਜੋੜਨ ਦਾ ਯਤਨ ਕੀਤਾ ਜਾ ਰਿਹਾ ਹੈ ਅਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਨਸ਼ਾ ਛੁਡਾਉਣ ਲਈ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਹਨ। ਜੋ ਪਿਛਲੇ ਦਿਨੀਂ ਕੰਗਣਾ ਵਾਲੀ ਐਮਰਜੈਂਸੀ ਫਿਲਮ ਕਿਸੇ ਵੀ ਹਾਲਤ ਵਿੱਚ ਪੰਜਾਬ ਅੰਦਰ ਨਹੀਂ ਚੱਲਣ ਦਿੱਤੀ ਜਾਵੇਗੀ, ਜਿੱਥੇ ਕਿ ਵੱਧ ਤੋਂ ਵੱਧ ਇਸ ਦਾ ਵਿਰੋਧ ਕੀਤਾ ਜਾਵੇਗਾ। ਇਸੇ ਤਰ੍ਹਾਂ ਭਾਈ ਮਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ 1999 ਵਿੱਚ ਜੇਲ੍ਹ ਤੋਂ ਰਿਹਾਅ ਹੋ ਕੇ ਆਏ ਸਨ ਅਤੇ ਬਾਅਦ ਵਿੱਚ ਮੈਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਪ੍ਰਧਾਨ ਸੀ। ਉਸ ਸਮੇਂ 1991 ਵਿੱਚ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਮੇਰੇ ਕੋਲ ਚੱਲ ਕੇ ਆਏ ਸਨ। ਉਸ ਸਮੇਂ ਉਹ ਮੇਰੇ ਕੋਲੋਂ ਵਿਧਾਨ ਸਭਾ ਦੀਆਂ 11 ਸੀਟਾਂ ਮੰਗਣ ਵਾਸਤੇ ਖੁਦ ਆਪ ਆਏ ਸੀ। ਇਸ ਤਰ੍ਹਾਂ ਸਾਬਕਾ ਮੁੱਖ ਮੰਤਰੀ ਕੈਬਨਿਟ ਅਮਰਿੰਦਰ ਸਿੰਘ ਵੀ 9 ਸੀਟਾਂ ਵਿਧਾਨ ਸਭਾ ਦੀਆਂ ਮੰਗਣ ਵਾਸਤੇ ਆਏ ਸਨ। ਇਸੇ ਤਰ੍ਹਾਂ ਹਰਿਆਣੇ ਤੋਂ ਇੱਕ ਸੀਟ ਮੰਗਣ ਵਾਸਤੇ। ਉਸ ਸਮੇਂ ਅਸੀਂ ਪਾਰਲੀਮੈਂਟ ਮੈਂਬਰ ਪੰਜਾਬ ਦੀਆਂ 11 ਸੀਟਾਂ ਜਿੱਤੀਆਂ ਸਨ, ਜੋ ਹੁਣ ਦੁਬਾਰਾ ਤੋਂ ਅਸੀਂ 2 ਸੀਟਾਂ ਪਾਰਲੀਮੈਂਟ ਮੈਂਬਰ ਦੀ ਜਿੱਤ ਪ੍ਰਾਪਤ ਕੀਤੀ ਹੈ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਜੀ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ, ਜੋ ਕੌਮ ਦਾ ਹਰਿਆਵਲ ਦਸਤਾ ਹੈ ਤੇ ਸਿੱਖਾਂ ਦੀ ਸਰਮੌਰ ਜਥੇਬੰਦੀ ਨੌਜਵਾਨਾਂ ਦੀ, ਉਹਦੀ 80ਵੀਂ ਵਰ੍ਹੇਗੰਢ ਦੇ ਸੰਬੰਧ ਦੇ ਵਿੱਚ ਜਨਰਲ ਇਜਲਾਸ ਬੀੜ ਬਾਬਾ ਬੁੱਢਾ ਸਾਹਿਬ ਜੀ ਮਹਾਂਪੁਰਖ ਤੇ ਇਹਨਾਂ ਦੀ ਪਾਵਨ ਧਰਤੀ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਛਤਰ ਛਾਇਆ ਹੇਠ ਜਿਹੜਾ ਹੈ ਉਹ ਕੀਤਾ ਗਿਆ ਹੈ। ਤੇ ਨੌਜਵਾਨਾਂ ਦਾ ਇੱਕ ਵਿਸ਼ਾਲ ਇਕੱਠ, ਵਿਦਿਆਰਥੀਆਂ ਦਾ ਵਿਸ਼ਾਲ ਇਕੱਠ, ਜਿਹੜੇ ਐਕਸ ਫੈਡਰੇਸ਼ਨਿਸਟ ਨੇ ਸਾਡੇ ਬਹੁਤ ਤਜਰਬੇਕਾਰ ਸੱਜਣ, ਉਹਨਾਂ ਦਾ ਇੱਕ ਵਿਸ਼ਾਲ ਇਕੱਠ ਜਿਹੜਾ ਵੇਖਣ ਨੂੰ ਮਿਲਿਆ ਹੈ। ਤੇ ਨੌਜਵਾਨ ਜਿਹੜੇ ਨੇ ਇੱਕ ਨਵੀਂ ਊਰਜਾ ਵੇਖਣ ਨੂੰ ਮਿਲੀ ਹੈ, ਕੌਮ ਲਈ ਕਮਿਟਮੈਂਟ ਵੇਖਣ ਨੂੰ ਮਿਲੀ ਹੈ, ਕੌਮ ਲਈ ਦਲੇਰੀ ਵੇਖਣ ਨੂੰ ਮਿਲੀ ਹੈ, ਹੋਸ਼ ਤੇ ਜੋਸ਼ ਵੇਖਣ ਨੂੰ ਮਿਲਿਆ।
ਤੁਹਾਡੀ ਸਪੀਚ ਦੇ ਵਿੱਚ ਨਾ ਕੰਗਣਾ ਦਾ ਜ਼ਿਕਰ ਤੁਸੀਂ ਕੀਤਾ ਹੈ।
ਹਾਂਜੀ।
ਤੇ ਕੰਗਣਾ ਦੀ ਫਿਲਮ ਤਾਂ ਰਿਲੀਜ਼ ਹੋ ਰਹੀ ਹੈ ਜੀ ਤਿੰਨ ਕੱਟ ਲਾ ਕੇ, ਕਿਵੇਂ ਦੇਖਦੇ ਹੋ?
ਮੈਂ ਕਹਿਣਾ ਚਾਹੁੰਦਾ, ਵੇਖੋ, ਇਹ ਦੂਹਰੇ ਮਾਪਦੰਡ ਹੁੰਦੇ ਨੇ ਕਿ ਭਾਈ ਜਸਵੰਤ ਸਿੰਘ ਖਾਲੜਾ ਦੇ 62 ਕੱਟ ਲੱਗੇ ਮੂਵੀ ਦੇ ਉੱਤੇ, ਉਹ ਫਿਰ ਨਹੀਂ ਰਿਲੀਜ਼ ਹੋਈ। ਇੱਧਰ ਤਿੰਨ ਜਿਹੜੀਆਂ ਕੱਟ ਲਾ ਕੇ ਤੇ 10 ਸੋਧਾਂ ਕਰਕੇ ਤੇ ਉਹ ਮੂਵੀ ਜਿਹੜੀ ਰਿਲੀਜ਼ ਕੀਤੀ ਜਾ ਰਹੀ ਹੈ। ਅਸੀਂ ਪੂਰਨ ਤੌਰ ਦੇ ਉੱਤੇ ਇਹਦਾ ਬੋਇਕਾਟ ਵੀ ਕਰਦੇ ਹਾਂ ਤੇ ਵਿਰੋਧ ਵੀ ਕਰਦੇ ਹਾਂ ਤੇ ਅਸੀਂ ਇਹ ਲੀਗਲ ਤਰੀਕੇ ਨਾਲ ਵੀ ਤੇ ਉਂਝ ਵੀ ਅਸੀਂ ਆਪਣੇ ਯਤਨ ਜਿਹੜੇ ਨੇ ਉਹ ਰੱਖਾਂਗੇ ਕਿ ਇਸ ਮੂਵੀ ਨੂੰ ਕਿਸੇ ਵੀ ਪੰਜਾਬ ਦੀ ਸਕਰੀਨ ਦੇ ਉੱਤੇ ਜਿਹੜਾ ਹੈ ਵਿਊਅਰਸ਼ਿਪ ਨਾ ਮਿਲੇ।
ਵੇਖਣ 'ਚ ਜਿੱਦਾਂ ਸਿੱਖ ਧਰਮ 'ਚ ਆਪਣੇ ਸਿੱਖ ਨੂੰ ਪਛੜਦੇ ਜਾ ਰਹੇ ਨੇ, ਸਿੱਖੀ ਦੇ ਵਿਸ਼ੇ 'ਚ ਪਿਛੜਦੇ ਜਾ ਰਹੇ, ਕੰਗਣਾ ਨੂੰ ਲੈ ਕੇ ਖਾਸ ਕਰਕੇ ਸਿੱਖਾਂ ਦਾ ਵਿਰੋਧ ਕਰ ਰਹੇ ਆ। ਕੀ ਅੱਗੇ ਆਪਣਾ ਕਰਨਾ ਹੋਰ ਕਰਨੀ ਹੈ?
ਵੇਖੋ ਜੀ, ਫੈਡਰੇਸ਼ਨ ਦਾ ਹਮੇਸ਼ਾ ਫਰਜ਼ ਰਿਹਾ ਹੈ ਕਿ ਕੌਮ ਦੇ ਨੌਜਵਾਨ ਜਿਹੜੇ ਨੇ ਉਹ ਅਧਿਆਤਮਕਤਾ ਦੇ ਨਾਲ ਲੈਸ ਕਰਕੇ ਤੇ ਸਮਾਜਿਕ, ਰਾਜਨੀਤਿਕ, ਧਾਰਮਿਕ ਪੱਧਰ ਦੇ ਉੱਤੇ ਜਿਹੜਾ ਸ਼ਾਈਨ ਕਰਨ। ਉਹੀ ਸਾਡਾ ਅੱਜ ਦਾ ਵੀ ਮਨੋਰਥ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪ੍ਰਚਾਰ ਨੂੰ ਹੋਰ ਤਿੱਖਾ ਕੀਤਾ ਜਾਵੇਗਾ, ਤੇਜ਼ ਕੀਤਾ ਜਾਵੇਗਾ ਤੇ ਅੱਜ ਫੈਡਰੇਸ਼ਨ ਦੀਆਂ ਵੱਖੋ ਵੱਖਰੇ ਜ਼ਿਲ੍ਹੇ
ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਕਈ ਭਾਗਾਂ 'ਚ ਵੰਡਤਾ ਆਪਣੇ ਸਿਆਸੀ ਮਫਾਦਾਂ ਵਾਸਤੇ, ਔਰ ਕੁਝ ਲੋਕ ਜਿਹੜੇ ਸੀ ਸਿਆਸੀ ਮਫਾਦਾਂ ਵਾਸਤੇ ਉਧਰ ਜੁੜ ਵੀ ਗਏ। ਉਹਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਨੌਜਵਾਨਾਂ ਦਾ ਹੋਇਆ ਔਰ ਸਿੱਖੀ ਦਾ ਹੋਇਆ ਔਰ ਸਿੱਖ ਲੀਡਰਸ਼ਿਪ ਦਾ ਵੀ ਹੋਇਆ, ਕਿਉਂਕਿ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਜਿੱਥੇ ਪ੍ਰਚਾਰ ਕਰਦੀ ਸੀ, ਉੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਲੀਡਰਸ਼ਿਪ ਪੈਦਾ ਕਰਕੇ ਦਿੰਦੀ ਸੀ। ਅੱਜ ਦਾ ਖਲਾ ਆ ਨਾ, ਅਕਾਲ ਤਖਤ ਤੇ ਤੁਰੇ ਫਿਰਦੇ ਹੁਣ, ਜਿਨ੍ਹਾਂ ਨੂੰ ਸਿੱਖੀ ਵਿਚਾਰਧਾਰਾ ਦਾ, ਜਿਨ੍ਹਾਂ ਨੂੰ ਸਿੱਖੀ ਪਰੰਪਰਾ ਦਾ, ਜਿਨ੍ਹਾਂ ਨੂੰ ਸਿੱਖ ਸਿਧਾਂਤਾਂ ਦਾ ਪਤਾ ਨਹੀਂ ਸੀ, ਔਰ ਉਹ ਲੋਕਾਂ ਨੇ ਫਿਰ ਗਲਤੀਆਂ ਕੀਤੀਆਂ। ਜਦੋਂ ਰਾਜ ਭਾਗ ਬਣੇ ਤਾਂ ਅਕਾਲ ਤਖਤ ਸਾਹਿਬ ਤੇ ਲੇਲੜੀਆਂ ਕੱਢਦੇ ਫਿਰਦੇ ਲੋਕ। ਇਹ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਖੇਰੂ ਖੇਰੂ ਕਰਨ ਵਾਸਤੇ ਜਿਹੜਾ ਕੀਤਾ, ਉਹਦਾ ਪਾਪ ਲੱਗਾ, ਕਿਉਂਕਿ ਜਥੇਬੰਦੀ ਨੇ ਬਹੁਤ ਵੱਡੀ ਸ਼ਹੀਦੀ ਅਕਾਲ ਤਖਤ ਸਾਹਿਬ ਤੇ ਦਿੱਤੀ ਸੀ। ਸੋ ਇਹ ਇੱਕ ਲੀਡਰਸ਼ਿਪ ਵੀ ਪੈਦਾ ਕਰਕੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦਿੰਦੀ ਆ, ਔਰ ਲੀਡਰਸ਼ਿਪ ਵੀ ਉਹ ਹੁੰਦੀ ਆ ਜਿਹੜੀ ਸਿੱਖੀ ਸਿਧਾਂਤਾਂ ਨੂੰ ਪਰਨਾਈ ਹੁੰਦੀ ਆ। ਸੋ ਇਹ ਪਿਛਲੇ 15 ਸਾਲ ਤੋਂ, 20 ਸਾਲ ਤੋਂ ਜਿਸ ਤਰ੍ਹਾਂ ਫੈਡਰੇਸ਼ਨ ਦੇ ਨਾਲ, ਕਿਉਂਕਿ ਪਹਿਲਾਂ ਤਾਂ ਸਰਕਾਰ ਨੇ ਮਾਰਿਆ ਸਾਨੂੰ, ਔਰ ਮੈਨੂੰ ਵੀ 5 ਸਾਲ ਜੋਧਪੁਰ ਜੇਲ੍ਹ ਤੇ 3 ਸਾਲ ਆਣ ਕੇ ਜੇਲ੍ਹ ਕੱਟਣੀ ਪਈ ਆ, ਔਰ ਦਿੱਲੀ 'ਚ ਮੁੱਖ ਮੰਤਰੀ ਬਣਦਾ ਸੀ ਮੈਂ 1985 'ਚ, ਜਦੋਂ ਸੰਤ ਹਰਚੰਦ ਸਿੰਘ ਬਰਨਾਲਾ ਤੇ ਬਲਵੰਤ ਸਿੰਘ ਨੇ ਗਦਾਰੀ ਕੀਤੀ ਹੈ, ਰਾਜੀਵ ਲੌਂਗੋਵਾਲ ਅਕੋਰਡ ਹੋਇਆ ਔਰ ਉਸ ਟਾਈਮ ਤੇ ਗਦਾਰੀ ਕੀਤੀ ਗਈ, ਔਰ ਮੈਨੂੰ ਵੀ ਆਫਰ ਦਿੱਤੀ ਗਈ, ਮੈਨੂੰ ਤੇ ਹਰਮਿੰਦਰ ਸਿੰਘ ਸੰਧੂ ਨੂੰ, ਵੀ ਤੁਸੀਂ ਆਪਣੇ ਸਿਧਾਂਤ ਛੱਡ ਦਿਓ ਤੇ ਮੁੱਖ ਮੰਤਰੀ ਬਣ ਜਾਓ। ਔਰ ਅਸੀਂ ਦੋ ਵਾਹਿਦ ਬੰਦੇ ਸੀ ਬਾਹਰ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ, ਜਿਨ੍ਹਾਂ ਕਿਹਾ ਅਸੀਂ ਅਕਾਲ ਤਖਤ ਢੱਠੇ ਤੇ ਕੁਰਸੀ ਨਹੀਂ ਡਾਹੁਣੀ। ਹਾਂ।
ਮਾਝੇ 'ਚ ਜਿਹੜੇ ਅਕਾਲੀ ਦਲ ਉਹ ਸਮਾਂ ਸੀ ਤੇ ਸੀਟਾਂ ਲੈਣ ਵਾਸਤੇ ਵਿਧਾਨ ਸਭਾ ਦੀ ਆਉਂਦੇ ਸੀ ਤੁਹਾਡੇ ਕੋਲ, ਉਹ ਸਨ ਦੀ?
ਉਹ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਕੋਲ 1991 ਚ ਆਇਆ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ 12 ਸੀਟਾਂ ਮੰਗਣ ਆਇਆ ਸੀ ਜਦੋਂ ਮੈਂ ਫੈਡਰੇਸ਼ਨ ਦਾ ਪ੍ਰਧਾਨ ਸੀ। ਕੈਪਟਨ ਅਮਰਿੰਦਰ ਸਿੰਘ ਦੋ ਮੰਗਣ ਆਇਆ ਸੀ, ਚੌਧਰੀ ਦੇਵੀ ਲਾਲ ਇੱਕ ਸੀਟ ਮੰਗਣ ਆਇਆ ਸੀ। ਔਰ ਉਹ ਇੱਕ ਸਿਖਰ ਸੀ ਉਹ ਵੀ। ਜਦੋਂ ਮੈਂ 1999 ਚ ਬਾਹਰ ਆਇਆ ਸੀ ਜੇਲ੍ਹ ਚੋਂ, ਤੇ 11 ਐਮਪੀ ਉਦੋਂ ਅਸੀਂ ਬਣਾਏ ਸੀ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ। ਹੁਣ ਸਾਡੇ ਦੋ ਬਣੇ ਆ, ਉਦੋਂ ਸਾਡੇ 11 ਬਣ ਗਏ ਸੀ। ਸੋ ਉਸ ਤੋਂ ਬਾਅਦ 92 ਦੇ ਵਿੱਚ ਨੌਜਵਾਨਾਂ ਨੇ ਵੇਰ ਕੇ ਬਾਈਕਾਟ ਕਰਾਇਆ, ਵੇਰ ਕੇ, ਔਰ ਫੈਡਰੇਸ਼ਨ ਨੂੰ ਤੇ ਟਕਸਾਲ ਨੂੰ ਪਿਛਾਂਹ ਕਰਕੇ ਤੇ ਬੇਅੰਤ ਸਿੰਘ ਨੂੰ ਲੈ ਕੇ ਆਏ ਸੀ, ਤੇ ਬੇਅੰਤ ਸਿੰਘ ਨੇ ਜਿਹੜੇ ਸਾਡੇ ਨੌਜਵਾਨ ਸੀ ਉਹ ਗਿਣ ਗਿਣ ਕੇ ਮਾਰੇ, ਕੇਪੀਐਸ ਗਿੱਲ ਨੇ ਮਾਰੇ। ਔਰ ਬਹੁਤ ਵੱਡੀ ਬਲੰਡਰ ਸੀ ਉਹ ਜਿਹੜਾ ਬਾਈਕਾਟ ਕਰਨਾ, ਜਿਹੜਾ ਸਾਥੋਂ ਬਦੋ ਬਦੀ ਕਰਾਇਆ ਗਿਆ ਸੀ, ਨਹੀਂ ਤੇ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਹੋਰ ਹੁੰਦੇ ਜੇ ਉਸ ਟਾਈਮ ਤੇ ਬਾਈਕਾਟ ਨਾ ਕਰਾਇਆ।
ਉਸ ਤੋਂ ਬਾਅਦ ਅਕਾਲੀ ਦਲ ਦੀ ਜਿਹੜੀ ਪ੍ਰਧਾਨਗੀ ਹਾਲੇ ਤੱਕ ਮਾਝੇ 'ਚ ਕਿਉਂ ਨਹੀਂ ਆਈ?
ਇਹ ਹੁਣ ਤੁਸੀਂ ਜਦੋਂ ਤੁਹਾਡੇ ਕੋਲ ਇੱਥੇ ਆਉਣਗੇ ਨਾ, ਉਹਨਾਂ ਨੂੰ ਪੁੱਛ ਲਿਆ ਜੇ। ਕੱਲੀ ਪ੍ਰਧਾਨਗੀ ਨਹੀਂ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਨਹੀਂ ਜਾਣ ਦਿੰਦੇ। ਕੁਰਬਾਨੀ ਕਰੇ ਤੇ ਮਾਝਾ ਕਰੇ, ਜੇਲ੍ਹ ਕੱਟੇ ਤੇ ਮਾਝਾ ਕੱਟੇ, ਫਾਂਸੀ ਦੇ ਫੰਦਿਆਂ ਨੂੰ ਚੁੰਮੇ ਤੇ ਮਾਝਾ ਚੁੰਮੇ।
ਤੇ ਇਹ ਹੁਣ ਆਪਣੇ ਕੋਲ ਜ਼ਿਲ੍ਹੇ ਦੋ ਰਹਿ ਗਏ ਨੇ ਮਾਝੇ ਦੇ।
ਅਕਾਲੀ ਸੁਧਾਰ 'ਚ ਕਿਸ ਤਰ੍ਹਾਂ ਜਾ ਰਹੇ ਹੋ ਆਪਣਾ?
ਹਾਂਜੀ।
ਜਿਹੜੇ ਅਕਾਲੀ ਸੁਧਾਰ ਬਣਾਈ ਹੈ, ਗੁਰਪ੍ਰਤਾਪ ਸਿੰਘ ਵਡਾਲਾ ਜੀ ਪ੍ਰਧਾਨ ਆਏ ਹੋਏ।
ਉਹ ਅਕਾਲੀ ਲਹਿਰ ਆ। ਵੇਖੋ, ਅਕਾਲੀ ਲਹਿਰ ਦਾ ਕੋਈ ਅਸੀਂ ਕੋਈ ਕਿਸੇ ਦੇ ਵਿਰੋਧ ਵਾਸਤੇ ਨਹੀਂ ਆਏ। ਅਕਾਲੀ ਦਲ 'ਚ ਕਮੀਆਂ ਆ ਗਈਆਂ ਸੀ, ਅਕਾਲੀ ਦਲ ਨੇ ਮਾਫੀ ਦੇਤੀ, ਮਾਫੀ ਦੇਤੀ ਅਕਾਲੀ ਦਲ ਨੇ। ਇੱਕ ਰਾਮ ਰਹੀਮ ਵਰਗਾ ਬੰਦਾ ਜਿਹੜਾ ਬਲਾਤਕਾਰੀ ਆ, ਉਹਨੂੰ ਮਾਫੀ ਦਵਾਤੀ ਆਪਣੇ ਅਕਾਲ ਤਖਤ ਸਾਹਿਬ ਤੋਂ। ਔਰ ਇਹ ਬਰਗਾੜੀ ਦੇ ਵਿੱਚ ਕਿੱਡੀਆਂ ਵੱਡੀਆਂ ਜਿਹੜੀਆਂ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਗਈਆਂ, ਦੋ ਸਾਡੇ ਸਿੰਘ ਸ਼ਹੀਦ ਹੋ ਗਏ। ਮੈਂ ਬਰਗਾੜੀ ਗਿਆ ਸੀ 2015 ਚ, ਇਕੱਲਾ ਹੀ ਸੀ ਮੈਂ ਅਕਾਲੀ ਦਲ ਚੋਂ। ਮੈਂ ਜਾ ਕੇ ਉੱਥੇ ਕਿਹਾ ਸੀ ਵੀ ਮਾੜਾ ਹੋਇਆ ਜਿਹੜਾ, ਔਰ ਅਸੀਂ ਕਹਿੰਦੇ ਰਹੇ ਟਾਈਮ ਟੂ ਟਾਈਮ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਅਕਾਲ ਤਖਤ ਤੇ ਮਾਫੀ ਮੰਗਣੀ ਚਾਹੀਦੀ ਆ, ਤੁਹਾਂ ਗਲਤੀ ਕੀਤੀ ਆ, ਨਹੀਂ ਆਖੇ ਲੱਗੇ। ਔਰ ਅਰਸ਼ ਤੋਂ ਫਰਸ਼ ਤੇ ਅਕਾਲੀ ਦਲ ਜਿਹੜਾ ਹੈ, ਲੋਕ ਅਕਾਲੀ ਦਲ ਨੂੰ ਚਾਹੁੰਦੇ, ਲੋਕ ਬਾਦਲ ਪਰਿਵਾਰ ਨੂੰ ਨਹੀਂ ਚਾਹੁੰਦੇ। ਹੁਣ ਮੁੱਕਦੀ ਗੱਲ ਜਿਹੜੀ ਮੈਂ ਮੁਕਾ ਰਿਹਾ।
ਭਾਈ ਸਾਹਿਬ, ਕਿਸੇ ਟਾਈਮ
ਬਹੁਤ ਹੀ ਮਹਾਨ ਸਥਾਨ ਬਾਬਾ ਬੁੱਢਾ ਜੀ ਦੇ ਗੁਰੂ ਘਰ ਵਿਖੇ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਦੀ ਜਿਹੜੀ ਵਰ੍ਹੇਗੰਢ ਮਨਾਈ ਗਈ ਆ, ਜਿਸ ਵਿੱਚ ਜਿਹੜੇ ਸਿੱਖ ਪੰਥ ਦੇ ਬੜੇ ਵੱਡੇ ਕੁਰਬਾਨੀਆਂ ਵਾਲੇ ਪਰਿਵਾਰ ਨੇ, ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂਵਾਲਾ ਦਾ ਪਰਿਵਾਰ, ਭਾਈ ਅਮਰੀਕ ਸਿੰਘ ਜੀ ਜਿਹੜੇ ਆਪ ਫੈਡਰੇਸ਼ਨ ਦੇ ਪ੍ਰਧਾਨ ਰਹੇ ਤੇ ਹੁਣ ਭਾਈ ਮਨਜੀਤ ਸਿੰਘ ਜੀ ਨੇ ਤੇ ਉਹਨਾਂ ਦੇ ਫਰਜ਼ੰਦ ਕੰਵਰ ਚੜ੍ਹਤ ਸਿੰਘ ਜੀ ਨੇ ਇਹ ਅੱਜ ਦਾ ਪ੍ਰੋਗਰਾਮ ਉਲੀਕਿਆ, ਜਿਸ ਵਿੱਚ ਫੈਡਰੇਸ਼ਨ ਨੂੰ ਲੈ ਕੇ, ਫੈਡਰੇਸ਼ਨ ਦੇ ਇਤਿਹਾਸ ਬਾਰੇ ਅਤੇ ਜੋ ਜੋ ਵੀ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਯੋਗਦਾਨ ਆ ਪੰਜਾਬ ਦੀ ਰਾਜਨੀਤੀ ਵਿੱਚ, ਸਿੱਖ ਰਾਜਨੀਤੀ ਵਿੱਚ, ਉਹਦੇ ਬਾਰੇ ਸਭ ਨੇ ਜ਼ਿਕਰ ਕੀਤਾ। ਸਿੱਖ ਸਟੂਡੈਂਟ ਫੈਡਰੇਸ਼ਨ ਇਹ ਸਿੱਖ ਪੰਥ ਦੀ ਪਨੀਰੀ ਆ। ਇਸ ਪਨੀਰੀ ਵਿੱਚੋਂ ਲੀਡਰ ਬਣ ਕੇ ਉੱਠਦੇ ਨੇ ਤੇ ਬਹੁਤ ਸਾਰੇ ਵੱਡੇ ਲੀਡਰ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਸੇਵਾ ਕੀਤੀ, ਇੱਥੋਂ ਤੱਕ ਕਿ ਕਾਂਗਰਸ ਪਾਰਟੀ ਵਿੱਚ ਵੀ ਸੇਵਾ ਕੀਤੀ। ਅੱਜ ਵੀ ਲੋੜ ਆ ਕਿ ਜਿਹੜੀ ਆਪਣੀ ਸਿੱਖ ਸਟੂਡੈਂਟਸ ਫੈਡਰੇਸ਼ਨ ਆ, ਦੁਬਾਰਾ ਇਹ ਸਾਰੇ ਇਕੱਠੇ ਹੋਣੇ ਚਾਹੀਦੇ ਆ।